ਜਿਹੜਾ ਸਾਡੀ ਵੀਡੀਓ ਦੇਖ ਕੇ ਆਊਗਾ ਤਾਂ ਉਸ ਨੂੰ ਤੁਸੀਂ ਕੀ ਗਿਫਟ ਦਿਓਗੇ, ਕੀ ਛੋਟ ਕਰੋਗੇ, ਕਿਵੇਂ ਕਰੋਗੇ?
ਉਹ ਬਾਈ ਜੀ ਆਏ ਆ ਵੀ ਆਪਣੇ ਜਿਹੜੇ ਰੇਟ ਹੈ ਨਾ, ਫਿਕਸ ਲੱਗੇ ਹੁੰਦੇ ਆ। ਆਪਾਂ ਪਹਿਲੀ ਗੱਲ ਤਾਂ ਪਰਚੀਆਂ ਲਾ ਦਿੰਦੇ ਆ, ਫਿਕਸ ਹੀ ਹੁੰਦੇ ਆ।
ਫਿਕਸ ਹੀ ਹੁੰਦੇ ਆ।
ਪਰ ਜਿਹੜਾ ਬੰਦਾ ਕੋਈ ਵੀਡੀਓ ਸ਼ੇਅਰ ਕਰਕੇ ਉਹ ਇੱਕ ਵਾਰੀ ਚਾਹੇ ਆਖ ਦੇ ਮੈਨੂੰ ਆ ਕੇ ਮੈਂ ਕਰੀ ਹੈ, ਅੱਵਲ ਦਾ ਦਿਖਾ ਹੀ ਦੇਵੇ, ਮੈਂ ਉਹਨੂੰ ਫੁੱਲ ਮਾਣ ਤਾਨ ਕਰੂੰਗਾ। ਜਿਹੜਾ ਉਹਦਾ ਤੇਲ ਲੱਗਿਆ ਹੋਊਗਾ, ਖਰਚਾ ਪਾਣੀ ਓਨਾ ਕੱਢ ਦੂੰਗਾ ਜਿਹੜਾ।
ਵਾਹ ਜੀ, ਵੱਡੀ ਗੱਲ ਹੈ।
ਹਾਂ।
ਹਾਂ ਦਰਸ਼ਕੋ, ਹੁਣ ਕੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਲੱਗ ਜਾਓ, ਕਿਉਂਕਿ ਹੋ ਸਕਦਾ ਹੈ ਵੀ ਇਹਨਾਂ ਬੁਲਟਾਂ ਦੀ ਸੋਨੂੰ ਜ਼ਰੂਰਤ ਨਾ ਹੋਵੇ, ਪਰ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ, ਯਾਰ ਦੋਸਤ ਨੂੰ, ਕੋਈ ਪਿੰਡ ਵਾਸੀ ਨੂੰ, ਕਿਸੇ ਨਾ ਕਿਸੇ ਜਿਹੜਾ ਤੁਹਾਡੇ ਲਿੰਕ 'ਚ ਹੈ, ਉਸ ਨੂੰ ਇਹਨਾਂ ਬੁਲਟਾਂ ਦੀ ਜਿਹੜੀ ਜ਼ਰੂਰ ਜ਼ਰੂਰਤ ਹੋਊਗੀ, ਤਾਂ ਉਸ ਨੂੰ ਇਸ ਚੀਜ਼ ਦਾ ਬੈਨੀਫਿਟ ਹੈ ਜਿਹੜਾ ਜ਼ਰੂਰ ਹੋਊ। ਚਾਹੇ 500 ਬਚਦਾ, ਚਾਹੇ 1000 ਬਚਦਾ ਤੇ ਚਾਹੇ 5000 ਬਚਦਾ, ਪਰ ਬਚਤ ਬਚਦੀ ਹੈ ਬਾਈ ਜੀ। ਤੇ ਜਿਵੇਂ ਭਰਾ ਨੇ ਕਿਹਾ, ਬਹੁਤ ਵਧੀਆ ਤੁਹਾਡਾ ਮਾਨ ਸਤਿਕਾਰ ਹੋਣਾ। ਜਿਵੇਂ ਕਹਿੰਦਾ ਜਿੰਨਾ ਤੇਲ ਪਾਣੀ ਲੱਗਿਆ ਸਾਰਾ ਹੀ ਕੱਢ ਦਿਆਂਗੇ, ਤਾਂ ਇਹਦਾ ਮਤਲਬ ਹੈ ਬਹੁਤ ਵਧੀਆ ਮਾਨ ਸਤਿਕਾਰ ਹੈ। ਅਸੀਂ ਆਫੀਸ਼ੀਅਲੀ ਦੱਸ ਨਹੀਂ ਸਕਦੇ ਮਾਨ ਸਤਿਕਾਰ, ਉਸ ਦਾ ਕਾਰਨ ਇਹ ਹੈ ਦੱਸਣ ਦਾ ਵੀ ਕਈ ਵਾਰੀ ਕੀ ਹੁੰਦਾ ਵੀ ਕੋਈ ਬੰਦਾ ਤਾਂ ਬਾਈ ਜੀ ਆਇਆ 5 ਕਿਲੋਮੀਟਰ ਤੋਂ, ਕੋਈ ਆਇਆ 50 ਕਿਲੋਮੀਟਰ ਤੋਂ, ਤਾਂ ਉਸ ਚੀਜ਼ ਦਾ ਫਰਕ ਪੈ ਜਾਂਦਾ। ਤੇ ਕੋਈ ਬੁਲਟ ਲੱਖ ਦਾ ਲੈਂਦਾ ਤੇ ਕੋਈ 5 ਲੱਖ ਦਾ ਲੈਂਦਾ, ਤਾਂ ਉਸ ਚੀਜ਼ ਦਾ ਜਿਹੜਾ ਫਰਕ ਹੈ ਜਿਹੜਾ ਜ਼ਰੂਰ ਹੈਗਾ।